ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Avtar Singh Madopuri YouTube live ਹੋਇਆ, ਜਿੱਥੇ ਜਿੱਲ੍ਹਾ ਪ੍ਰੀਸ਼ਦ ਦੀਆਂ ਤੇ ਬਲਾਕ ਸੰਮਤੀ ਚੋਣਾਂ ਅੱਜ ਸਰਕਾਰੀ ਤੌਰ ਚੋਣ ਜਾਬਤੇ ਮੁਤਾਬਕ ਚੋਣ ਅਨੁਸਾਰ ਸਰਕਾਰੀ ਹਾਈ ਸਕੂਲ ਲਿੱਧੜਾਂ ਵਿਖੇ ਜਿੱਥੇ ਵੋਟਾਂ ਦੀ ਪੋਲਿੰਗ ਹੋ ਰਹੀ ਹੈ। ਆਓ ਅੰਦਰ ਜਿੱਥੇ ਤੁਹਾਨੂੰ ਦਿਖਾਲਦੇ ਹਾਂ, ਜਿੱਥੇ ਫਿਰ ਦੁਬਾਰਾ ਇੱਕ ਵਾਰ ਦੱਸਿਆ ਜਾਂਦਾ ਹੈ, ਸਰਕਾਰੀ ਹਾਈ ਸਕੂਲ ਲਿੱਧੜਾਂ ਵਿਖੇ ਜੋ ਬਲਾਕ ਸੰਮਤੀ ਚੋਣਾਂ ਦਾ ਪੋਲਿੰਗ ਬੂਥ ਬਣੇ ਹੋਏ ਹਨ। ਅੰਦਰ ਜਾਣਕਾਰੀ ਲਈਏ। ਪੋਲਿੰਗ ਬੂਥ ਤੇ ਬਾਹਰਲਾ ਦ੍ਰਿਸ਼, ਮੇਨ ਗੇਟ, ਜਿੱਥੇ ਪਹਿਰੇ ਦਾ ਪ੍ਰਬੰਧ, ਸਖਤ ਪ੍ਰਬੰਧ ਕੀਤਾ ਪੰਜਾਬ ਸਰਕਾਰ ਨੇ ਲੋਕ ਕਮਿਸ਼ਨ ਦੀ ਹਦਾਇਤਾਂ ਮੁਤਾਬਕ, ਜੋ ਪਹਿਰੇਦਾਰ ਲੱਗੇ ਹਨ, ਜੋ ਡਿਊਟੀ ਨਿਭਾਉਂਦੇ ਹਨ। ਤੁਸੀਂ ਦੇਖਦੇ ਹੋ ਇੱਥੇ, ਇੱਥੇ ਪਿੰਡ ਲਿੱਧੜਾਂ ਸਰਕਾਰੀ ਸਕੂਲ ਵਿੱਚ ਜਿੱਥੇ ਪੋਲਿੰਗ ਹੋ ਰਹੀ ਹੈ। ਅੰਦਰ ਦਰਸ਼ਨ ਬਾਦਸ਼ਾਹ ਕਰਦੇ ਹਨ ਪੰਜਾਬ ਦੇ ਮੁਲਾਜ਼ਮ ਡਿਊਟੀ ਨਿਭਾਉਂਦੇ ਹੋਏ। ਆਓ ਜਾਣਕਾਰੀ ਪ੍ਰਾਪਤ ਕਰੀਏ। ਸਤਿ ਸ੍ਰੀ ਅਕਾਲ ਜੀ। ਇਹ ਵੋਟ ਪਾਇਆ ਜੀ?
हाँ जी, पा दिया जी।
ਕੋਈ ਔਖਿਆਈ ਤਾਂ ਨਹੀਂ ਹੋਈ ਕੋਈ?
नहीं, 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 कोई सवाल नहीं है। बड़े सावधानी से वोट पड़ा है।
Okay, thanks. ਆਓ ਜੋ ਵੋਟ ਪੋਲਿੰਗ ਕਰਕੇ ਆਏ, ਉਹਨਾਂ ਦੀ ਜਾਣਕਾਰੀ ਪ੍ਰਾਪਤ ਕਰੀਏ। ਮੈਡਮ, ਸਤਿ ਸ੍ਰੀ ਅਕਾਲ ਜੀ। ਵੋਟ ਪੋਲ ਪਾਇਆ ਕਰਿਆ ਜੀ? ਕੋਈ ਪਰੇਸ਼ਾਨੀ ਤੇ ਨਹੀਂ ਕੋਈ ਆਈ ਗਈ? ਮੁਲਾਜ਼ਮ ਤਾਇਨਾਤ।
ਭਾਜੀ,
ਇਹਨਾਂ ਦਾ ਹੈਗਾ 995।
ਇਹਨਾਂ ਦਾ
ਇਹਨਾਂ ਦਾ ਹੈਗਾ।
ਜਿਹਨੂੰ ਵੋਟ ਪਾਣੀ ਹੈ ਨਾ।
ਜਿੱਦਾਂ ਹੁਣ ਫੋਟੋ ਕੀਤੀ ਹੈ, ਇੱਦਾਂ ਫੋਟੋ ਕਰਨੀ ਚਾਹੀਦੀ। ਹਾਂਜੀ, ਗਾਂਹ ਕਰਦੇ ਜੀ।
ਇਹ ਚੈੱਕ ਕਰ ਕਹਿ ਕੇ ਨਾ ਥੋੜਾ ਥੋੜਾ।
ਪੰਜਾਬ ਸਰਕਾਰ ਮੁਲਾਜ਼ਮ ਡਿਊਟੀ ਨਿਭਾਉਂਦੇ ਹੋਏ ਚੋਣ ਕਮਿਸ਼ਨ ਦੀ ਹਦਾਇਤਾਂ ਵਿੱਚ ਜ਼ਿਲ੍ਹਾ ਪੰਜਾਬ ਸਰਕਾਰ ਵੱਲੋਂ ਜੋ ਜਿੱਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਹੋ ਰਹੀਆਂ ਲਿੱਧੜਾਂ ਵਿਖੇ ਡਿਊਟੀ ਨਿਭਾਉਂਦੇ ਪੰਜਾਬ ਸਰਕਾਰ ਦੇ ਮੁਲਾਜ਼ਮ।
ਅੱਗੇ ਹੈਗਾ ਜੀ 9190।
ਪੰਜਾਬ ਸਰਕਾਰ ਦੇ ਮੁਲਾਜ਼ਮ ਮਹਿਲਾ ਡਿਊਟੀ ਨਿਭਾਉਂਦੇ ਹੋਏ ਐਂਟਰੀ ਤੇ। ਜ਼ਿਲ੍ਹਾ ਪੰਜਾਬ ਸੰਮਤੀ ਚੋਣਾਂ ਲਿੱਧੜਾਂ ਸਰਕਾਰੀ ਹਾਈ ਸਕੂਲ ਵਿਖੇ।
ਬੂਥ ਨੰਬਰ 66/84, ਜ਼ਿਲ੍ਹਾ ਪ੍ਰੀਸ਼ਦ ਚੋਣ, ਬਲਾਕ ਸੰਮਤੀ ਚੋਣਾਂ ਹੋ ਰਹੀਆਂ ਹਨ। ਜ਼ਿਲ੍ਹਾ 76 ਪੰਚਾਇਤ ਜ਼ਿਲ੍ਹਾ ਸੋਨਾ ਜ਼ਿਲ੍ਹਾ ਸੰਮਤੀ, ਜਿੱਥੇ 65 ਔਰ 66 ਦੋ ਬੂਥ ਬਣਾਏ ਪਿੰਡ ਲਿੱਧੜਾਂ ਸਰਕਾਰੀ ਸਕੂਲ। ਅੰਦਰਲੀ ਜਾਣਕਾਰੀ ਲਈ ਪੰਚਾਇਤ ਬਲਾਕ ਸੰਮਤੀ ਜ਼ਿਲ੍ਹਾ ਦੀਆਂ ਚੋਣਾਂ, ਜਿੱਥੇ ਸਰਕਾਰੀ ਮੁਲਾਜ਼ਮ ਡਿਊਟੀ ਨਿਭਾਉਂਦੇ ਆ, ਉਹਨਾਂ ਜਾਣਕਾਰੀ ਪ੍ਰਾਪਤ ਕਰੀਏ। 65 ਔਰ 66 ਪਿੰਡ ਲਿੱਧੜਾਂ ਸਰਕਾਰੀ ਡਿਊਟੀ। ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਵੋਟਾਂ ਹੋ ਰਹੀਆਂ ਜੀ, ਕੋਈ ਐਸੀ ਤਾਂ ਨਹੀਂ ਪ੍ਰੋਬਲਮ ਜਿੰਨਾ ਕੋਈ ਐਸੀ ਕੋਈ ਸ਼ਾਂਤੀ ਭੰਗ ਹੋ ਸਕਦੀ?
ਅੱਜ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਐਸਐਸਪੀ ਜਲੰਧਰ ਦਿਹਾਤੀ ਦੇ ਹੁਕਮਾਂ ਅਨੁਸਾਰ, ਹਦਾਇਤਾਂ ਮੁਤਾਬਕ ਜਿੱਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਅਮਨ ਅਮਾਨ ਨਾਲ ਨੇਪਰੇ ਚਾੜ੍ਹਨ ਲਈ ਜੋ ਹਦਾਇਤਾਂ ਜਾਰੀ ਕੀਤੀਆਂ, ਉਸ ਦੇ ਤਹਿਤ ਪਿੰਡ ਲਿੱਧੜਾਂ ਹਾਈ ਸਕੂਲ ਬੂਥ ਨੰਬਰ 65 ਤੇ 66 ਵਿੱਚ ਡਿਊਟੀ ਚੋਣਾਂ ਜਿਹੜੀਆਂ ਜੋ ਅਮਨ ਅਮਾਨ ਨਾਲ ਪੈ ਰਹੀਆਂ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਣਸੁਖਾਵੀਂ ਘਟਨਾ ਇੱਥੇ ਨਹੀਂ ਹੈ। ਬਹੁਤ ਸ਼ਾਂਤੀਪੂਰਵਕ ਵੋਟਾਂ ਹੋ ਰਹੀਆਂ ਹਨ।
ਵੋਟਰਾਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਆ, ਅਪੀਲ ਕਰਨੀ ਚਾਹੁੰਦੇ ਤੁਸੀਂ?
ਵੋਟਰਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਆਪਣਾ ਆਪਸ ਵਿੱਚ ਭਾਈਚਾਰਾ ਬਣਾ ਕੇ ਰੱਖੋ ਤੇ ਵੋਟਾਂ ਜਿਹੜੀਆਂ ਜੋ ਵੀ ਅਮਨ ਅਮਾਨ ਨਾਲ ਨੇਪਰੇ ਚੜ੍ਹ ਸਕਣ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਲੜਾਈ ਝਗੜਾ ਨਾ ਕਰੋ। ਆਪਸ ਵਿੱਚ ਪਿਆਰ ਨਾਲ ਵੀ ਵੋਟਾਂ 'ਚ ਪਾਓ ਤੇ ਅਮਨ ਅਮਾਨ ਨਾਲ ਪਿੰਡ ਵਿੱਚ ਸ਼ਾਂਤੀਪੂਰਵਕ ਵੋਟਾਂ ਨੇਪਰੇ ਚੜ੍ਹ ਸਕਣ।
Thanks sir ਜੀ। ਇਹ ਸਨ ਪੰਜਾਬ ਸਰਕਾਰ ਦੇ ਡਿਊਟੀ ਮੁਲਾਜ਼ਮ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਆ। ਪਿੰਡ ਲਿੱਧੜਾਂ ਸਰਕਾਰੀ ਹਾਈ ਸਕੂਲ ਵਿੱਚ 65 ਔਰ 66 ਦੋ ਪੋਲਿੰਗ ਬੂਥ ਬਣਾਏ ਗਏ ਹਨ, ਜਿਹਦੀ ਜਾਣਕਾਰੀ ਪ੍ਰਾਪਤ ਕੀਤੀ ਆ। ਸੰਦੇਸ਼ ਦਿੱਤਾ ਹੈ ਕਿ ਕਾਨੂੰਨ ਮੁਤਾਬਕ ਜੋ ਹੈਗੀ ਆ ਅਮਨ ਅਮਾਨ ਦਾ ਵੋਟਰ ਸੂਚੀਆਂ ਦੇ ਜੋ ਵੋਟਰਾਂ ਹੈ ਇਮਾਨਦਾਰੀ ਦਿਖਾਈ ਜਾਵੇ। ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੇ ਜਾਣਕਾਰੀ ਦਿੱਤੀ ਹੈ ਕਿ ਸ਼ਾਂਤੀਪੂਰਵਕ ਵੋਟਾਂ ਪਾਈ ਜਾਣ, ਜਿਹਦੇ ਭਾਈਚਾਰਾ ਬਣਿਆ ਰਹੇ। ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀ ਜਿੱਦਾਂ ਜਾਣਕਾਰੀ। Avtar Singh Mali YouTube channel. ਜਿੱਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਪੰਜਾਬ ਸਰਕਾਰੀ ਹਦਾਇਤਾਂ ਮੁਤਾਬਕ ਸਰਕਾਰੀ ਹਾਈ ਸਕੂਲ ਲਿੱਧੜਾਂ ਵਿਖੇ ਬੂਥ ਨੰਬਰ 65 ਔਰ 66 ਪੋਲਿੰਗ ਬੂਥ ਕਰਦੇ ਨੇ। ਆਓ ਜਾਣਕਾਰੀ ਪ੍ਰਾਪਤ ਕਰੀਏ। ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਵੋਟ ਪਾਇਆ ਹੈ ਤੁਸੀਂ?
ਨਹੀਂ, ਚੱਲੇ ਆ ਜੀ ਪਾਉਣ।
ਪਾਉਣੇ ਆ ਜੀ?
ਹਾਂਜੀ, ਹਾਂਜੀ।
ਕੀ ਕਹਿਣਾ ਚਾਹੁੰਦੇ ਵੋਟਰਾਂ ਨੂੰ ਤੁਸੀਂ?
ਵੋਟਰਾਂ ਨੂੰ ਇਹ ਚਾਹੁੰਦਾ ਜੀ, ਆਪਣੀ ਸਮਝਦਾਰੀ ਨਾਲ ਵੋਟ ਪਾਓ ਜਿੱਥੇ ਵੀ ਪਾਉਣੀ ਹੈ। ਜਿਹੜਾ ਵੀ ਸਰਕਾਰ ਤੁਹਾਨੂੰ ਕੋਈ ਚੰਗੀ ਲੱਗਦੀ ਹੈ, ਜਿਹਨੂੰ ਵੀ ਚੰਗਾ ਸਮਝਦੇ ਆ, ਉਹਨੂੰ ਪਾ ਦਿਓ ਵੋਟ।
ਓਕੇ, thanks. ਇਹ ਬੂਥ ਤੇ ਆਓ, ਜੋ ਵੋਟਰ ਆਈਆਂ ਨਾ, ਮੈਡਮ ਆਈਆਂ, ਉਹਨਾਂ ਕੇ ਜਾਣੇ ਪ੍ਰਾਪਤ ਕਰੀਏ, ਇਹ ਉਹਨਾਂ ਕੋਲ ਪਤਾ ਕਰੀਏ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ।
ਇਹ ਵੋਟ ਪਾਇਆ ਤੁਸੀਂ?
ਹਾਂਜੀ, ਪਾਇਆ ਭਾਜੀ।
ਇਹ ਕੀ ਕਹਿਣਾ ਚਾਹੁੰਦੇ ਵੋਟਰਾਂ ਨੂੰ ਤੁਸੀਂ?
ਹਾਂਜੀ, ਵਧੀਆ ਆ, ਵੋਟਾਂ ਬਹੁਤ ਸੋਹਣੀਆਂ ਪਈ ਜਾਂਦੀਆਂ ਆ। ਹਾਂਜੀ।
ਕੀ ਵੋਟਰ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਵੋਟਰ ਨੂੰ ਸੰਦੇਸ਼ ਵਧੀਆ ਵਧੀਆ ਕੰਮ ਕਰਨ, ਜਿਹੜਾ ਵੀ ਬਣੇ, ਪਿੰਡਾਂ ਦੇ ਵਧੀਆ ਵਧੀਆ ਸਵਾਰਨ ਕੰਮ। ਹਾਂਜੀ।
ਆਪਣਾ ਲੋਗੋ ਦਿਖਾ ਲਓ, ਵੋਟ ਪਾਇਆ ਤੁਸੀਂ? ਨਿਸ਼ਾਨ ਕੋਈ ਲੱਗਾ ਕੋਈ?
ਹਾਂਜੀ।
ਆਪਾਂ ਦਿਖਾ ਲਓ, ਆਪਣਾ ਚੋਣ ਨਿਸ਼ਾਨ ਦਿਖਾ ਦਿਓ, ਜੋ ਅੰਦਰ ਜੋ ਸਰਕਾਰੀ ਹਦਾਇਤਾਂ ਮੁਤਾਬਕ ਜੋ ਵੋਟਰ ਵੋਟ ਪਾ ਕੇ ਆਏ ਨੇ ਜਾਣ ਕੇ। ਠੀਕ ਹੈ ਜੀ। ਵੋਟ ਪੋਲ ਕਰਦੇ ਹੋਏ ਬਾਹਰ ਦ੍ਰਿਸ਼, ਬਾਹਰਲਾ ਦ੍ਰਿਸ਼। ਜ਼ਿਲ੍ਹਾ ਪ੍ਰੀਸ਼ਦ ਰਾਜਸਥਾਨ ਚੋਣਾਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਲਿੱਧੜਾਂ ਜਿੱਥੇ ਹੋ ਰਹੀਆਂ। ਆਓ, ਜਿੱਥੇ ਪੋਲਿੰਗ ਸਟੇਸ਼ਨ ਸਰਕਾਰੀ ਮੁਲਾਜ਼ਮ ਡਿਊਟੀ ਤਾਇਨਾਤ, ਡਿਊਟੀ ਨਿਭਾਉਂਦੇ ਹੋਏ ਤੁਸੀਂ ਦੇਖਦੇ ਬਾਹਰਲਾ ਦ੍ਰਿਸ਼। ਅੰਦਰ ਦੀ ਬੂਥ ਦੇ ਜਾਣਕਾਰੀ ਪ੍ਰਾਪਤ ਕਰੀਏ। ਸਰਕਾਰੀ ਮੁਲਾਜ਼ਮ ਡਿਊਟੀ ਤਾਇਨਾਤ, ਡਿਊਟੀ ਨਿਭਾਉਂਦੇ ਹੋਏ। ਸਰਕਾਰੀ ਹਦਾਇਤਾਂ ਮੁਤਾਬਕ, ਚੋਣ ਕਮਿਸ਼ਨ ਦੇ ਹਦਾਇਤਾਂ ਮੁਤਾਬਕ ਸਰਕਾਰੀ ਮੁਲਾਜ਼ਮ, ਪੰਜਾਬ ਸਰਕਾਰ ਦੇ ਮੁਲਾਜ਼ਮ ਜੋ ਸਰਕਾਰੀ ਪ੍ਰਾਇਮਰੀ ਸਕੂਲ ਸਮਾਰਟ ਸਕੂਲ ਵਿਖੇ ਤੇ ਪੰਜਾਬ ਅੰਦਰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਹੋ ਰਹੀਆਂ। ਆਓ ਅੰਦਰ ਹੀ ਅੰਦਰ ਜਾਣਕਾਰੀ ਪ੍ਰਾਪਤ ਕਰੀਏ।
ਹਾਂਜੀ, ਅੱਛਾ ਜੀ।
ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਲਿੱਧੜਾਂ, ਜਿੱਥੇ ਪੋਲਿੰਗ ਦਾ ਬੂਥ ਹੋ ਰਿਹਾ ਹੈ, ਪੋਲਿੰਗ ਬੂਥ ਕਰਦੇ ਹੋਏ। ਆ ਬਾਹਰਲਾ ਦ੍ਰਿਸ਼ ਦਿਖਾਇਆ ਜਿੱਥੇ ਸਰਕਾਰੀ ਮੁਲਾਜ਼ਮ ਡਿਊਟੀ ਤੈਨਾਤ, ਮੁਲਾਜ਼ਮ ਤੈਨਾਤ ਡਿਊਟੀ ਦੌਰਾਨ ਕਾਨੂੰਨ ਮੁਤਾਬਕ ਡਿਊਟੀ ਨਿਭਾਉਂਦੇ ਹੋਏ। ਆ ਜਾਣਕਾਰੀ ਦੇਣ ਤੋਂ ਝਿਜਕ ਰਹੇ ਪੰਜਾਬ ਸਰਕਾਰ ਦੇ ਮੁਲਾਜ਼ਮ। ਇਹ ਵੋਟ ਪਾਉਣ ਜਾ ਰਿਹਾ ਜੀ? ਅੱਛਾ ਅੱਛਾ। ਆਓ ਅੰਦਰ ਪ੍ਰਾਪਤ ਕਰੀਏ, ਆਓ ਜਾਣਕਾਰੀ ਪ੍ਰਾਪਤ ਕਰੀਏ।
ਮੈਂ ਨਹੀਂ ਦੇ ਸਕਦਾ।
ਆ ਬਾਹਰਲਾ ਦ੍ਰਿਸ਼, ਜਿੱਥੇ ਵੱਖ-ਵੱਖ ਪਾਰਟੀਆਂ ਆਪਣਾ ਪੋਲ ਬੂਥ ਬਾਹਰ ਲਾ ਕੇ ਬੈਠੀਆਂ ਨੇ। ਆਓ ਉਹਨਾਂ ਦੀ ਜਾਣਕਾਰੀ ਪ੍ਰਾਪਤ ਕਰੀਏ, ਕਿਹੜੀ ਕਿਹੜੀ ਪਾਰਟੀਆਂ ਬੂਥ ਲਾ ਕੇ ਬੈਠੀਆਂ ਬਾਹਰ। ਪੋਲਿੰਗ ਸਟੇਸ਼ਨ ਜੋ ਹੈਗਾ ਪੰਜਾਬ ਦੇ ਸਰਕਾਰਾਂ ਮੁਤਾਬਕ ਕਿੰਨੇ ਕਿਲੋਮੀਟਰ ਦੂਰੀ ਤੇ ਹੈ, ਪੁਲਿਸ ਪ੍ਰਸ਼ਾਸਨ ਨੇ ਇਹ ਦਿੱਤੀ ਨਹੀਂ ਜਾਣਕਾਰੀ। ਪਰ ਕੁਛ ਨੇੜੇ ਵਿੱਚ ਪੰਜਾਬ ਸਰਕਾਰ ਦੀਆਂ ਹਦਾਇਤਾਂ ਵਿੱਚ ਜੋ ਨੇੜੇ ਨਹੀਂ ਹੋਣਾ ਚਾਹੀਦਾ, ਪਰ ਲੋਕ ਚੋਣ ਕਮਿਸ਼ਨ ਦੀ ਹਦਾਇਤਾਂ ਮੁਤਾਬਕ ਨੇੜੇ ਨਹੀਂ ਹੋਣਾ ਚਾਹੀਦਾ, ਪਰ ਨੇੜੇ ਹੋਣ ਦੇ ਨਾਲ ਜਿੰਨੇ ਲੱਗੇ ਹੈਗਾ ਪੁਲਿਸ ਪ੍ਰਸ਼ਾਸਨ ਨੇ, ਜੋ ਪੰਜਾਬ ਸਰਕਾਰ ਦੇ ਮੁਲਾਜ਼ਮ ਹਨ, ਕੋਈ ਜਾਣਕਾਰੀ ਝਿਜਕ ਰਹੇ ਹਨ। ਆਓ ਜਾਣਕਾਰੀ ਪ੍ਰਾਪਤ ਕਰੀਏ ਜੋ ਇੱਥੇ ਵਾਸੀ ਬੈਠੇ ਹਨ। ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਅੱਜ ਜ਼ਿਲ੍ਹਾ ਸ਼ਹਿਰ ਪੰਚਾਇਤ ਸਾਹਿਬ ਦੀਆਂ ਚੋਣਾਂ ਹੋਣੀਆਂ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਗੁਰਮੇਲ ਸਿੰਘ, ਸਾਬਕਾ ਸਰਪੰਚ ਪਿੰਡ ਲਿੱਧੜਾਂ। ਅੱਜ 14/12/2025 ਨੂੰ ਜਿੱਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ। ਸਾਡਾ ਪਿੰਡ ਜਲੰਧਰ ਪੱਛਮੀ ਵਿੱਚ ਪੈਂਦਾ, ਜਿਹੜਾ ਵਿਧਾਨ ਸਭਾ ਹਲਕਾ ਸਾਡਾ ਬਿਧੀਪੁਰ ਜ਼ੋਨ ਆ ਤੇ ਜਿਹੜਾ ਹੈਗਾ ਜਿੱਲ੍ਹਾ ਪ੍ਰੀਸ਼ਦ ਉਹ ਬਰਾਣਾ ਜ਼ੋਨ ਆ। ਸਾਡੇ ਜ਼ੋਨ ਦੇ ਵਿੱਚ ਵਿਧਾਨ ਸਭਾ ਹਲਕੇ 'ਚ ਤਕਰੀਬਨ ਪੰਜ ਪਿੰਡ ਪੈਂਦੇ ਆ ਤੇ ਜਿੱਲ੍ਹਾ ਪ੍ਰੀਸ਼ਦ ਵਿੱਚ ਪੈਂਦੇ ਆ ਤਕਰੀਬਨ 42 43 ਪਿੰਡ। ਸੋ ਜੋ ਇਲੈਕਸ਼ਨ ਹੋ ਰਹੇ ਆ, ਉਹਦੇ ਵਿੱਚ ਮੌਜੂਦਾ ਸਰਕਾਰ ਇੱਕ ਪਾਸੇ ਖੜ੍ਹੀ ਆ ਔਰ ਅਸੀਂ ਕਾਂਗਰਸ ਪਾਰਟੀ ਦੇ ਨਿਸ਼ਾਨ ਦੇ, ਪੰਜੇ ਦੇ ਨਿਸ਼ਾਨ ਤੇ ਆਪਣੇ ਉਮੀਦਵਾਰ ਖੜ੍ਹੇ ਕੀਤੇ ਆ, ਜੋ ਕਿ ਵਿਧਾਨ ਸਭਾ ਦੀ ਚੋਣ ਮੁਤਾਬਕ ਸਾਡੇ ਪਿੰਡੋਂ ਬੀਬੀ ਲਖਵੀਰ ਕੌਰ ਪਤਨੀ ਪੁਨੀਤ ਸਿੰਘ ਅਤੇ ਸਰਾਏ ਖਾਸ ਪਿੰਡ ਤੋਂ ਬਰਿਆਣਾ ਜ਼ੋਨ ਤੋਂ ਕਮਰਵੀਰ ਸਿੰਘ ਸਰਾਏ, ਉਹ ਜਿੱਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਆ। ਸੋ ਸਾਡੇ ਲੋਕਾਂ ਵਿੱਚ ਬਹੁਤ ਉਤਸ਼ਾਹ ਹੈ। ਸਿਰਫ ਬੂਥ ਲੱਗਾ ਹੋਇਆ ਹੈ ਸਾਡਾ ਇੱਥੇ ਜਾਂ ਆਮ ਆਦਮੀ ਪਾਰਟੀ ਦਾ, ਔਰ ਸਾਡੇ ਇਸ ਇਕੱਠ ਨੂੰ ਦੇਖਿਆ ਜਾਵੇ ਤੇ ਕਈ ਗੁਣਾ ਹੀ ਉਹਨਾਂ ਦੇ ਇਕੱਠ ਨਾਲੋਂ ਵੱਧ ਹੈ। ਜਿੱਥੋਂ ਤੱਕ ਪ੍ਰਸ਼ਾਸਨ ਦੀ ਗੱਲ ਹੈ, ਪ੍ਰਸ਼ਾਸਨ ਨੇ ਕੱਲ੍ਹ ਸ਼ਾਮ ਵੀ, ਪਹਿਲੀ ਤਾਂ ਗੱਲ 8 ਵਜੇ ਤੋਂ ਬਾਅਦ ਪੋਲਿੰਗ ਏਜੰਟ ਦੇ ਜਿੰਨੇ ਬੰਦੇ ਇੱਥੇ ਆਏ, ਪਹਿਲਾਂ ਕੋਈ ਵੀ ਬੰਦਾ ਨਹੀਂ ਆਇਆ। ਔਰ ਅਸੀਂ ਤਾਂ ਇੱਕ ਸਟੇਜ 'ਤੇ ਵੀ ਸੋਚ ਲਿਆ ਸੀ ਵੀ ਕਿਤੇ ਮੌਜੂਦਾ ਸਰਕਾਰ ਇਲੈਕਸ਼ਨ ਕੈਂਸਲ ਹੀ ਨਾ ਕਰ ਦੇਵੇ, ਪਰ ਚਲੋ 8, 8:30 ਵਜੇ ਆਏ। ਅਸੀਂ ਫੇਰ ਵੀ ਉਹਨਾਂ ਨੂੰ ਰੋਟੀ ਪਾਣੀ ਖਿਲਾਇਆ, ਉਹਨਾਂ ਦਾ ਇੰਤਜ਼ਾਮ ਕੀਤਾ ਔਰ ਫਿਰ ਵੀ ਉਹਨਾਂ ਨੇ ਇਹ ਸਾਨੂੰ ਨਹੀਂ ਦੱਸਿਆ ਵੀ ਕਿੰਨੇ ਮੀਟਰ ਦੀ ਦੂਰੀ ਤੇ ਬੂਥ ਲੱਗਣਾ ਚਾਹੀਦਾ। ਪਰ ਸਾਨੂੰ ਪਤਾ ਹੋਣ ਦੇ ਬਾਵਜੂਦ ਸਾਡੀ ਵਿਰੋਧੀ ਧਿਰ ਨੇ ਬੂਥ ਲਾ ਲਿਆ ਸੀ। ਅਸੀਂ ਸਵੇਰੇ ਉਹਦਾ ਅਪੋਜ਼ ਕੀਤਾ ਔਰ ਇਹਨਾਂ ਨੂੰ ਕਿਹਾ ਐਡਮਿਨਿਸਟ੍ਰੇਸ਼ਨ ਨੂੰ ਕਿ ਬੂਥ ਚੁਕਾ ਦਿਓ, ਨਹੀਂ ਤਾਂ ਅਸੀਂ ਪੋਲਿੰਗ ਸਟਾਰਟ ਨਹੀਂ ਹੋਣ ਦੇਣੀ। ਚਲੋ ਉਹਨਾਂ ਨੇ ਬੂਥ ਚੁਕਾ ਦਿੱਤਾ, ਪਿੱਛੇ ਕਰ ਦਿੱਤਾ। ਪਰ ਜੇ ਅਸੀਂ ਇਹਨਾਂ ਆਪਣੇ ਲੈਵਲ ਤੇ ਪੈਰਵਾਈ ਨਾ ਕਰੀਏ ਤੇ ਮੌਜੂਦਾ ਸਰਕਾਰ ਜੋ ਵੀ ਚਾਹਵੇ ਧਾਂਦਲੀ ਮਚਾ ਸਕਦੀ ਹੈ। ਸੋ ਅਸੀਂ ਆਸ ਰੱਖਦੇ ਹਾਂ ਕਿ ਦੁਨੀਆ ਦਾ ਆਮ ਤੌਰ ਤੇ ਰਵੱਈਆ ਬਦਲ ਚੁੱਕਾ ਔਰ ਜੋ ਮੌਜੂਦਾ ਸਰਕਾਰ ਹੈ ਉਹਦੇ ਖਿਲਾਫ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਲੋਕਾਂ ਨੇ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣਾ। ਸਾਡੇ ਪਿੰਡ ਚਾਰ ਬੂਥ ਲੱਗੇ ਆ ਜੀ, ਬੂਥ ਨੰਬਰ 81, 82 ਤੇ 83, 81, 82, 83 ਤੇ 84। ਦੋ ਬੂਥ ਪ੍ਰਾਇਮਰੀ ਸਕੂਲੇ ਆ, ਦੋ ਬੂਥ ਹਾਈ ਸਕੂਲੇ ਆ। ਟੋਟਲ ਸਾਡੀ 3200 ਦੇ ਕਰੀਬ ਵੋਟ ਆ ਔਰ ਸਭ ਤੋਂ ਵੱਡਾ ਪਿੰਡ ਆ, ਚਾਰ ਬੂਥ ਆ। ਅਸੀਂ ਕੋਸ਼ਿਸ਼ ਆ ਸਾਡੀ, ਸਾਡੇ ਭੈਣਾਂ ਭਰਾਵਾਂ ਦੇ ਨਾਲ ਰਲ ਕੇ ਵੱਧ ਤੋਂ ਵੱਧ ਵੋਟਾਂ ਕਾਂਗਰਸ ਪਾਰਟੀ ਨੂੰ ਜਿਤਾ ਕੇ, ਦਵਾ ਕੇ ਕਾਂਗਰਸ ਪਾਰਟੀ ਨੂੰ ਜਿਤਾਉਣਾ, ਕਿਉਂਕਿ ਵੱਡਾ ਪਿੰਡ ਆ, ਵੱਡੀਆਂ ਵੋਟਾਂ। ਜੇ ਲੀਡ ਇੱਥੋਂ ਸਾਡੇ ਪਿੰਡੋਂ ਹੋ ਗਈ ਤਾਂ ਦੂਜੇ ਪਿੰਡਾਂ 'ਚੋਂ ਉਹ ਲੀਡ ਬਰਾਬਰ ਨਹੀਂ ਹੋਣੀ। ਸੋ ਮੈਂ ਇਹੀ ਕਹੂੰਗਾ ਵੀ ਬੜੇ ਸ਼ਾਂਤਮਈ ਢੰਗ ਨਾਲ, ਅਸੀਂ ਆਪਣੇ ਆਪ ਨੂੰ ਹਾਈਪਰ ਨਹੀਂ ਕਰਨਾ, ਬੜੇ ਸ਼ਾਂਤਮਈ ਢੰਗ ਨਾਲ ਇਹ ਇਲੈਕਸ਼ਨ ਕਰਾਉਣਾ, ਕਿਉਂਕਿ ਇਲੈਕਸ਼ਨ ਨੇਪਰੇ ਚੜ੍ਹੇ, ਇਹ ਸਰਕਾਰ ਦੇ ਖਿਲਾਫ ਪੰਜੇ ਦੀ ਜਿੱਤ ਹੋਵੇ ਤੇ ਇਹਨਾਂ ਨੂੰ ਆਪਣਾ ਨਸੀਹਤ ਮਿਲੇ ਤੇ ਅਸੀਂ ਕੋਈ ਚੰਗੇ ਕੰਮ ਕਰੀਏ। ਮੌਜੂਦਾ ਸਰਕਾਰ ਨੇ ਤਾਂ ਧਾਂਦਲੀਆਂ ਤੁਸੀਂ ਦੇਖ ਲਈਆਂ ਹੋਣੀਆਂ। ਤਰਨਤਾਰਨ ਜ਼ਿਲ੍ਹੇ ਵਿੱਚ ਵੀ ਕਿਸ ਤਰ੍ਹਾਂ ਉਹ ਕੈਂਡੀਡੇਟ ਦੀ ਕੁੜੀ ਨੂੰ ਫੜ ਕੇ ਅੰਦਰ ਕੀਤਾ। ਜੇ ਅਦਾਲਤਾਂ ਨਾ ਹੋਣ ਤੇ ਕਿਸੇ ਨੂੰ ਨਾ ਮੰਨਣ। ਤੜਕੇ 4 ਵਜੇ ਅਦਾਲਤ ਚੱਲਦੀ ਰਹੀ ਔਰ 4 ਵਜੇ ਉਹ ਕੁੜੀ ਨੂੰ ਅਦਾਲਤ ਨੇ ਬਰੀ ਕੀਤਾ। ਫਿਰ ਵੀ ਇਹਨਾਂ ਨੂੰ ਸਮਝ ਨਹੀਂ ਆਈ। ਅਜੇ ਵੀ ਕੋਸ਼ਿਸ਼ ਕਰ ਰਹੇ ਆ ਧਾਂਦਲੀ ਪਾਉਣ ਦੀ, ਪਰ ਅਸੀਂ ਪਿੰਡ ਵਾਸੀ ਆਪਣੇ ਭਰਾ, ਪੰਚਾਇਤ ਸਾਰਿਆਂ ਦੇ ਸਹਿਯੋਗ ਨਾਲ ਇਹਨਾਂ ਨੂੰ ਧਾਂਦਲੀ ਨਹੀਂ ਪਾਉਣ ਦਿਆਂਗੇ ਔਰ ਬਿਲਕੁਲ ਫੇਅਰ ਤੇ ਸਾਫ਼ ਇਲੈਕਸ਼ਨ ਕਰਾਵਾਂਗੇ ਔਰ ਕਾਂਗਰਸ ਪਾਰਟੀ ਨੂੰ ਜਿਤਾਵਾਂਗੇ। ਧੰਨਵਾਦ ਜੀ।
ਸਾਹਿਬ ਜੀ, ਵੋਟਰਾਂ ਨੂੰ ਕੀ ਕਹਿਣਾ, ਸੰਦੇਸ਼ ਦੇਣਾ ਚਾਹੁੰਦੇ?
ਵੋਟਰਾਂ ਨੂੰ ਇਹ ਕਹਿਣਾ ਵੀ ਪਿਛਲੇ 4 ਸਾਲ ਤੋਂ ਜੋ ਮੌਜੂਦਾ ਸਰਕਾਰ ਨੇ ਕੀਤਾ, ਉਹ ਸਾਰਿਆਂ ਨੂੰ ਪਤਾ ਹੀ ਆ ਤੇ ਆਪਾਂ ਨੂੰ ਵੱਧ ਤੋਂ ਵੱਧ ਵੋਟਾਂ ਕਾਂਗਰਸ ਪਾਰਟੀ ਪੰਜੇ ਦੇ ਨਿਸ਼ਾਨ ਤੇ ਪਾ ਕੇ ਕਾਂਗਰਸ ਪਾਰਟੀ ਨੂੰ ਦੁਬਾਰਾ ਮਜ਼ਬੂਤ ਕਰਨਾ ਪੈਣਾ ਔਰ ਅੱਗੋਂ ਆਉਣ ਵਾਲੇ ਟਾਈਮ ਵਿੱਚ 27 ਵਿੱਚ ਵੀ ਲੱਗਦਾ ਇਹ ਆ ਵੀ ਕਾਂਗਰਸ ਪਾਰਟੀ ਹੀ ਦੁਬਾਰਾ ਆਊਗੀ। ਸੋ ਆਪਾਂ ਸਾਰਿਆਂ ਨੇ ਆਉਣ ਵਾਲੀ ਸਰਕਾਰ ਦਾ ਸਾਥ ਦੇਣਾ ਔਰ ਇਹ ਜਿਹੜੇ ਥੱਲੜੇ ਲੈਵਲ ਦੀਆਂ ਵੋਟਾਂ 'ਚ ਉਹਨਾਂ ਦੇ ਨੁਮਾਇੰਦੇ ਜਿਤਾ ਕੇ 27 ਵਿੱਚ ਉਹਨਾਂ ਦਾ ਹੌਸਲਾ ਵਧਾਉਣਾ।
ਸਾਹਿਬ ਜੀ, ਤੁਸੀਂ ਪਿੰਡ ਦੇ ਸਾਬਕਾ ਸਰਪੰਚ ਹੋ ਤੇ ਕਾਨੂੰਨ ਦੇ ਮਾਹਰ ਵੀ ਹੈਗਾ, ਵਕੀਲ ਵੀ ਹੈ, ਤੇ ਤੁਹਾਡਾ ਕਾਨੂੰਨੀ ਦਾਇਰਾ ਵੀ ਹੈਗਾ।
ਹਾਂਜੀ।
ਜੇ ਸਰਕਾਰ ਕੋਈ ਧੱਕੇਸ਼ਾਹੀ ਕਰ ਰਹੀ ਆ, ਉਹਨਾਂ ਦੇ ਕੀ ਕੀ ਐਕਸ਼ਨ ਲਿਆ ਜਾ ਸਕਦਾ?
ਅਸੀਂ ਆਪਣੇ ਪਿੰਡ ਦਾ ਧੱਕੇਸ਼ਾਹੀ ਹੋਣ ਨਹੀਂ ਦੇਣੀ। ਚਾਰ ਪਿੰਡ ਸਾਡੇ ਇੱਥੇ ਬਲਾਕ ਦੇ ਆ, ਉਹਨਾਂ 'ਚ ਵੀ ਨਹੀਂ ਹੋਣ ਦੇਣੀ। ਔਰ ਚਾਹੀਦਾ ਇਹ ਹੈ ਇਸੇ ਤਰ੍ਹਾਂ ਸਾਰੇ ਹੀ ਇਕੱਠੇ ਹੋਵੋ, ਸਰਕਾਰ ਜ਼ਬਰਦਸਤੀ ਧੱਕੇਸ਼ਾਹੀ ਨਹੀਂ ਕਰ ਸਕਦੀ ਜੇ ਸਾਡਾ ਏਕਾ ਹੈ ਤਾਂ। ਸਾਡਾ ਏਕਾ ਰਹਿਣਾ ਬਹੁਤ ਜ਼ਰੂਰੀ ਆ। ਔਰ ਮੈਂ ਆਪਣੇ ਪਿੰਡ ਵਾਸੀਆਂ ਦਾ ਧੰਨਵਾਦੀ ਵੀ ਆ, ਸਾਰੇ ਹੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰੇ ਆ ਔਰ ਅੱਜ ਵੀ ਇੱਥੇ ਪਹੁੰਚੇ ਆ।
ਇਹ ਸਨ ਸਾਬਕਾ ਸਰਪੰਚ ਲਿੱਧੜਾਂ ਅਤੇ ਕਾਨੂੰਨੀ ਮਾਹਰ ਦੇ ਵਕੀਲ ਗੁਰਮੇਜ ਸਿੰਘ ਢਿੱਲੋਂ, ਜਿਨ੍ਹਾਂ ਜਾਣਕਾਰੀ ਪ੍ਰਾਪਤ ਕੀਤੀ। ਬਲਾਕ ਸੰਮਤੀ ਜ਼ਿਲ੍ਹਾ ਚੋਣਾਂ ਪੰਜਾਬ ਅੰਦਰ ਹੋ ਰਹੀਆਂ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੇ ਦਿੱਤੀ ਇਨਕਾਰੀ ਜੋ ਜਾਣਕਾਰੀ ਦੇਣ ਵਾਸਤੇ ਧੱਕੇਸ਼ਾਹੀ ਨੂੰ ਜੋ ਹੁੰਦੀ ਹੈ ਉਹਦੇ ਬਾਰੇ ਜਾਣਕਾਰੀ ਦਿੱਤੀ ਗਈ। ਸਾਬਕਾ ਸਰਪੰਚ ਗੁਰਮੇਜ ਸਿੰਘ ਪਿੰਡ ਲਿੱਧੜਾਂ ਜਾਣਕਾਰੀ ਦਿੱਤੀ। ਸਾਬਕਾ ਸਰਪੰਚ ਪਿੰਡ ਲਿੱਧੜਾਂ ਜੋ ਜੇਕਰ ਪੰਜਾਬ ਸਰਕਾਰ ਨੇ ਕੋਈ ਧੱਕੇਸ਼ਾਹੀ ਕੀਤੀ, ਉਹਦੇ ਪੁਰਜ਼ੋਰ ਕੀਤੀ ਜਾਵੇਗੀ ਕਾਨੂੰਨ ਮੁਤਾਬਕ ਕਾਨੂੰਨੀ ਕਾਰਵਾਈ। ਆਪ ਸਰਕਾਰ ਜ਼ਿਲ੍ਹਾ ਪ੍ਰੀਸ਼ਦ ਆਪ ਦੀ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸੰਮਤੀ ਚੋਣਾਂ ਵਾਸਤੇ ਇੱਥੇ ਵੋਟਾਂ ਹੋ ਰਹੀਆਂ ਨੇ। ਆਓ ਪੋਲਿੰਗ ਬੂਥ ਤੇ ਜਾਣਕਾਰੀ ਪ੍ਰਾਪਤ ਕਰੀਏ, ਇਸ ਕਿਸ ਪਾਰਟੀ ਦਾ ਬੂਥ ਹੈ। ਆਓ ਜਾਣਕਾਰੀ ਪ੍ਰਾਪਤ ਕਰੀਏ।
ਹੁਣ ਕਿਹੜੀ, ਸਿਮਰਜੀਤ?
ਇਹ ਕਿਹਦੀ ਹੈ?
ਇਹ ਜਸਵੀਰ ਕੌਰ।
ਹਾਂਜੀ, ਮੇਰੀ। ਹਰਮਿੰਦਰ ਸਿੰਘ ਦੀ ਰਹਿ ਗਈ ਹੈ।
ਮਹਿੰਦਰ ਸਿੰਘ ਦੀ।
ਬਲਵਿੰਦਰ ਰਾਮ ਮਹੇਸ਼ ਜੀ ਤੁਹਾਨੂੰ ਦੋ ਚਾਰ ਸ਼ਬਦ ਕਹਿਣਗੇ ਜੀ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਕਿ ਅੱਜ ਪੰਚਾਇਤ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਪੰਜਾਬ ਸਰਕਾਰ ਵੱਲੋਂ ਜੋ ਅਨਾਉਂਸ ਕੀਤੇ ਆ, ਹਰ ਪਿੰਡਾਂ ਦੇ ਵਿੱਚ, ਬਲਾਕ ਸੰਮਤੀ ਦੇ ਵਿੱਚ, ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਹੋ ਰਹੇ ਨੇ। ਸਾਡੇ ਪਿੰਡ ਇਸੇ ਲੜੀ ਦੇ ਵਿੱਚ ਲਿੱਧੜਾਂ ਵਿਖੇ ਵੀ ਪੰਚਾਇਤ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਚੱਲ ਰਹੇ ਆ ਬੜੇ ਸ਼ਾਂਤਮਈ ਤਰੀਕੇ ਦੇ ਨਾਲ। ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਆ। ਉਮੀਦ ਹੈ ਕਿ ਪੰਜਾਬ ਸਰਕਾਰ ਆਪਣੇ ਜੋ ਵੀ ਨੁਮਾਇੰਦੇ ਸਾਰੇ ਖੜ੍ਹੇ ਕੀਤੇ ਆ, ਉਹਨਾਂ ਨੂੰ ਜਿੱਤ ਕੇ ਤੇ ਭਗਵੰਤ ਮਾਨ ਸਾਹਿਬ ਦੇ ਹੱਥ ਮਜ਼ਬੂਤ ਕਰਨਗੇ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵੋਟਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ, ਕੀ ਅਪੀਲ ਕਰਨੀ ਚਾਹੁੰਦੇ?
ਬਸ ਵੋਟਰਾਂ ਨੂੰ ਇਹੀ ਬੇਨਤੀ ਹੈ ਕਿ ਆਪਣੀ ਆਪਣੀ ਜਿਹੜੀ ਵੋਟ ਹੈ, ਜੋ ਸੰਵਿਧਾਨ ਦੇ ਮੁਤਾਬਕ ਸਾਨੂੰ ਹੱਕ ਮਿਲਿਆ ਆ, ਉਹ ਆਪਣੀ ਵੋਟ ਦਾ ਪੂਰਾ ਸਹੀ ਆਪਣੇ ਜੋ ਨੁਮਾਇੰਦੇ ਚੁਣ ਕੇ ਉਹਨਾਂ ਨੂੰ ਸਹੀ ਤਰੀਕੇ ਨਾਲ ਸੋਚ ਸਮਝ ਦੇ ਨਾਲ ਵੋਟ ਨੂੰ ਯੂਜ਼ ਕਰਕੇ ਤੇ ਆਪਣੇ ਵਧੀਆ ਬੰਦੇ ਚੁਣਨ।
ਇਹ ਕਿਹੜੇ ਕਿਹੜੇ ਬੂਥ ਹੈ ਜੀ ਤੁਹਾਡੇ ਪਿੰਡ?
ਸਾਡੇ ਪਿੰਡ ਤਿੰਨ ਆ ਕੈਂਡੀਡੇਟ ਜੀ, ਕਾਂਗਰਸ ਦੇ ਆ, ਆਮ ਆਦਮੀ ਪਾਰਟੀ ਆ ਤੇ BSP।
ਤੇ ਬੂਥ ਕਿੰਨੇ ਆ ਜੀ, ਬੂਥ ਕਿੰਨੇ ਆ ਜੀ?
ਕੇ ਮਜ਼ਬੂਤ ਬਣਾਓ।
ਝਾੜੂ ਜਿੰਦਾਬਾਦ ਹੈ ਜੀ, ਜਿੰਦਾਬਾਦ ਹੈ, ਜਿੰਦਾਬਾਦ ਰਹੂਗਾ ਤੇ ਜਿੰਦਾਬਾਦ ਹੈ।
ਇਹ ਬੂਥ ਕਿੰਨੇ ਆ ਜੀ ਤੁਹਾਡੇ ਪਿੰਡ 'ਚ?
ਸਾਡੇ ਜੀ ਪਿੰਡ ਦੇ ਦੋ, ਚਾਰ ਬੂਥ ਹੈ ਜੀ।
ਚਾਰ ਬੂਥ।
ਸਾਡੇ ਪਿੰਡ ਦੇ ਚਾਰ ਬੂਥ ਹੈ ਜੀ। ਤੇ ਹੋਰ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਜਿੰਦਰ ਕੌਰ, ਪਤਨੀ ਜਸਕਰਨ ਸਿੰਘ ਦੀ। ਮੈਂ ਆਮ ਆਦਮੀ ਵੱਲੋਂ ਖੜ੍ਹੀ ਹਾਂ। ਮੈਨੂੰ MLA ਸਾਹਿਬ ਬਲਕਾਰ ਸਿੰਘ ਜੀ ਨੇ ਖੜ੍ਹੇ ਕੀਤਾ ਆ। ਮੈਂ ਸਾਰੇ ਵੋਟਰਾਂ ਦਾ ਧੰਨਵਾਦ ਕਰਦੀ ਹਾਂ। ਸਾਰੇ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ ਜੀ। ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਕੈਂਡੀਡੇਟ। ਮੈਡਮ ਜੀ, ਆਪਣਾ ਨਾਂ ਦੱਸੋ, ਤੁਹਾਨੂੰ ਕਿਹੜੀ ਪਾਰਟੀ ਨੇ ਤੁਹਾਨੂੰ ਇਹ ਖੜ੍ਹਾ ਕੀਤਾ ਆ, ਵਿਕਾਸ ਦੇ ਕੰਮ ਵਾਸਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਨੂੰ ਜੀ ਆਮ ਆਦਮੀ ਪਾਰਟੀ ਨੇ ਖੜ੍ਹਾ ਕੀਤਾ ਹੈ। ਮੇਰਾ ਨਾਮ ਬਲਜਿੰਦਰ ਕੌਰ ਆ। ਹਾਂਜੀ, ਜੋ ਵਿਕਾਸ ਦੇ ਕਾਰਜ ਮੈਂ ਸਾਰੇ ਕਰੂੰਗੀ।
Thanks.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਕਰਨ ਸਿੰਘ, ਪਿੰਡ ਲਿੱਧੜਾਂ, ਮੇਰੀ ਵਾਈਫ ਬਲਜਿੰਦਰ ਕੌਰ, ਜ਼ੋਨ ਬਿਧੀਪੁਰ ਤੋਂ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਆ। ਅਸੀਂ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕਰਕੇ ਸਾਨੂੰ ਉਮੀਦਵਾਰ ਬਣਾਇਆ। ਅਸੀਂ ਸਾਰੇ ਵੋਟਰਾਂ ਦਾ, ਸੂਝਵਾਨ ਵੋਟਰਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਬੜੀ ਸ਼ਾਂਤਮਈ ਮਾਹੌਲ ਦੇ ਵਿੱਚ ਵੋਟਾਂ ਪਾ ਰਹੇ ਆ। ਅਸੀਂ ਇਹੀ ਅਪੀਲ ਕਰਦੇ ਹਾਂ ਵੋਟਰਾਂ ਨੂੰ, ਵੱਧ ਤੋਂ ਵੱਧ ਵੋਟਾਂ ਪਾਓ ਤਾਂ ਕਿ ਵਿਕਾਸ ਹੋਰ ਗਤੀ ਫੜ ਸਕੇ।
ਜਿੰਨੇ ਆ ਤੁਸੀਂ ਕਰੋਗੇ, ਅਸੀਂ ਵਿਕਾਸ ਦੇ ਵਿੱਚ ਕੋਈ ਕਮੀ ਨਹੀਂ ਛੱਡਾਂਗੇ। ਅਸੀਂ ਸਾਡੇ ਐਮਐਲਏ ਸਾਹਿਬ ਸਰਦਾਰ ਬਲਕਾਰ ਸਿੰਘ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ, ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕਰਕੇ ਸਾਨੂੰ ਪਾਰਟੀ ਵੱਲੋਂ ਟਿਕਟ ਦੇ ਕੇ ਨਵਾਜਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ, ਸੋ ਵੱਖ ਵੱਖ ਪਾਰਟੀਆਂ ਨੇ ਬੂਥ ਲਗਾਏ ਹਨ। ਆਓ ਜਾਣਕਾਰੀ ਪ੍ਰਾਪਤ ਕਰੀਏ। ਆਓ ਗੱਲਬਾਤ ਕਰੀਏ ਸ਼੍ਰੀ ਲਖਵੀਰ ਕੌਰ, ਕਾਂਗਰਸ ਪਾਰਟੀ ਦੇ ਉਮੀਦਵਾਰ, ਜੋ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਪੰਜਾਬ ਚੋਣਾਂ ਹੋ ਰਹੀਆਂ, ਉਹਨਾਂ ਨਾਲ ਗੱਲਬਾਤ ਕਰੀਏ, ਕੀ ਜਾਣਕਾਰੀ ਦਿੱਤੀ ਉਹਨਾਂ ਵੋਟਰਾਂ ਨੂੰ। ਪਹਿਲਾਂ ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ। ਤੁਹਾਨੂੰ ਕਾਂਗਰਸ ਪਾਰਟੀ ਨੇ ਖੜ੍ਹੇ ਕੀਤਾ, ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਮੈਂ ਲਖਵੀਰ ਕੌਰ, ਕਾਂਗਰਸ ਪਾਰਟੀ ਦੀ ਉਮੀਦਵਾਰ। ਮੇਰਾ ਚੋਣ ਨਿਸ਼ਾਨ ਪੰਜਾ ਤੇ ਮੈਂ ਆਪਣੇ ਵੋਟਰਾਂ ਨੂੰ ਅਪੀਲ ਕਰਦੀ ਹਾਂ, ਵੱਧ ਤੋਂ ਵੱਧ ਵੋਟਾਂ ਪਾ ਕੇ ਸਾਨੂੰ ਕਾਮਯਾਬ ਬਣਾਓ, ਤਾਂ ਜੋ ਕਿ ਅਸੀਂ ਆਪਣੇ ਪਿੰਡ ਦਾ ਵਿਕਾਸ ਕਰ ਸਕੀਏ ਤੇ ਜੋ ਗ੍ਰਾਂਟਾਂ ਸਾਡੇ ਪਿੰਡ ਨੂੰ ਤੇ ਚੰਗੇ ਕੰਮਾਂ 'ਚ ਲਾ ਸਕੀਏ। ਤੇ ਤੁਹਾਡੇ ਸਾਰੇ ਕੰਮ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ। ਅਸੀਂ 24 ਘੰਟੇ ਤੁਹਾਡੀ ਸੇਵਾ ਲਈ ਹਾਜ਼ਰ ਰਵਾਂਗੇ।
ਆਮ ਪਾਰਟੀ ਸਰਕਾਰ ਹੈ ਮੈਡਮ ਜੀ, ਸੜਕਾਂ ਤੁਹਾਡੇ ਪਿੰਡ ਦੀਆਂ ਬੜੀਆਂ ਖਰਾਬ ਚੱਲਦੇ ਆ ਰਹੀਆਂ, ਇੱਥੋਂ ਲੰਘ ਨਹੀਂ ਹੁੰਦਾ ਇਹ ਸੜਕਾਂ ਤੇ। ਜਦੋਂ ਸਮਾਗਮ ਕਰਾਉਂਦੇ ਬੀਬੀਆਂ ਦੇ ਪ੍ਰੋਗਰਾਮ ਜਾਂ ਹੋਰ ਪ੍ਰੋਗਰਾਮ ਹੁੰਦਾ ਰਿਹਾ, ਸੜਕ ਤੇ ਲੰਘਣਾ ਬੜਾ, ਤੇ ਕੀ ਕਹਿਣਾ ਚਾਹੁੰਦੇ, ਇਸ ਸੜਕ ਤੋਂ ਪਹਿਲ ਦੇ ਆਧਾਰ ਤੇ ਬਣਾਈ ਜਾਵੇਗੀ?
ਹਾਂਜੀ, ਬਿਲਕੁਲ ਜੀ। ਅਸੀਂ ਆਪਣੇ ਪਿੰਡ ਦਾ ਤੁਸੀਂ ਆਪ ਹੀ ਦੇਖਿਆ, ਬਹੁਤ ਬੁਰਾ ਹਾਲ ਆ। 5 ਸਾਲ ਹੋ ਗਏ ਸਾਨੂੰ ਇੱਦਾਂ ਹੀ ਆਉਂਦੇ ਜਾਂਦਿਆਂ ਨੂੰ, ਤੇ ਹੁਣ ਅਸੀਂ ਸਭ ਤੋਂ ਪਹਿਲਾਂ ਆਪਣੇ ਪਿੰਡ ਦੇ ਵਿਕਾਸ ਬਾਰੇ ਕੰਮ ਸ਼ੁਰੂ ਕਰਾਂਗੇ।
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਵੋਟਰਾਂ ਨੂੰ ਕਹਿੰਦੇ ਹਾਂ, ਸਾਡਾ ਸਹਿਯੋਗ ਦਿਓ, ਅਸੀਂ ਤੁਹਾਡੇ ਨਾਲ ਦਿਨ ਰਾਤ ਖੜ੍ਹੇ ਹਾਂ। ਜਦੋਂ ਸਾਡੀ ਲੋੜ ਆ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹੋਵਾਂਗੇ।
ਆਪਣਾ ਨਾਂ ਇੱਕ ਵਾਰੀ ਫਿਰ ਦੱਸਿਆ ਜਾਵੇ ਜੀ।
ਲਖਵੀਰ ਕੌਰ।
ਕਿਹੜੀ ਪਾਰਟੀ ਨੇ ਖੜ੍ਹਾ ਕੀਤਾ ਜੀ ਤੁਹਾਨੂੰ?
ਕਾਂਗਰਸ ਪਾਰਟੀ।
ਇਹ ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਵੋਟਰਾਂ ਨੂੰ ਬਸ ਇਹੀ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਵੋਟਾਂ ਪਾਓ ਤੇ ਸਾਨੂੰ ਕਾਮਯਾਬ ਬਣਾਓ।
ਓਕੇ, thanks madam ਜੀ। ਕਾਂਗਰਸ ਦੇ ਉਮੀਦਵਾਰ ਲਖਵੀਰ ਕੌਰ ਨੇ, ਆਓ ਗੱਲਬਾਤ ਕਰੀਏ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਮੈਡਮ ਜੀ, ਕੀ ਕਹਿਣਾ ਚਾਹੁੰਦੇ ਵੋਟਰਾਂ ਨੂੰ?
ਮੈਂ ਕਹਿ ਰਹੀ ਹਾਂ ਵੀ ਸਾਨੂੰ ਕਾਂਗਰਸ ਪਾਰਟੀ ਦੇ ਉਮੀਦਵਾਰ ਹਾਂ ਅਸੀਂ, ਪੰਜਾ ਸਾਡਾ ਚੋਣ ਨਿਸ਼ਾਨ ਆ, ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਓ ਤੇ ਅਸੀਂ ਆਪਣੇ ਪਿੰਡਾਂ ਦਾ ਸੁਧਾਰ ਕਰ ਸਕੀਏ। ਤੇ ਬਲਾਕ ਸੰਮਤੀ ਜ਼ੋਨ ਬਿਧੀਪੁਰ ਵਿੱਚ ਜਿੰਨੇ ਵੀ ਪਿੰਡ ਆ ਰਹੇ ਆ, ਅਸੀਂ ਸਾਰੇ ਵੋਟਰਾਂ ਦਾ ਧੰਨਵਾਦ ਕਰਾਂਗੇ ਤੇ ਸਾਰਿਆਂ ਦੀ ਹੈਲਪ ਕਰਾਂਗੇ।